ਸਾਡੇ ਪਿੰਡ ਦੇ ਵਿੱਚ ਕੱਲ ਵੀ ਅਮੋਲਕ ਦਾ ਪੀਏ ਪਹੁੰਚਦਾਗਾ ਤੇ ਪਹਿਲਾਂ ਅਮੋਲਕ ਪਹੁੰਚਦਾਗਾ, ਖੇਤਾਂ ਵਾਲਾ sarpanch ਆ ਸਾਡੇ ਕੋਠੇ ਬੋਗਾ ਸਿੰਘ ਵਿੱਚ sarpanch ਬਣਦਾਗਾ, ਉਹਨਾਂ ਦੇ ਘਰੇ ਪਹੁੰਚਦਾਗਾ ਤੇ ਉਦੋਂ ਬਾਅਦ ਉਹ ਸਾਡੇ ਪਿੰਡ ਦੇ ਵਿੱਚ chandbhaan ਦੇ ਵਿੱਚ ਵੀ ਪਹੁੰਚਦਾਗਾ। ਬਲਾਕ ਪ੍ਰਧਾਨ ਹੈਗਾ ਆਮ ਆਦਮੀ ਪਾਰਟੀ ਦਾ ਇੱਕ।
ਕਦੇ ਵੀ ਨਹੀਂ ਗਏ ਉਹ। ਪਹਿਲੀ ਦੂਜੀ ਗੱਲ, ਪਿੰਡ ਹਲਕਾ ਮੇਰਾ ਬਈ, ਕਿਤੇ ਵੀ ਜਾ ਸਕਦੇ ਆ ਬੰਦੇ ਜੀ। ਦੂਜੀ ਗੱਲ ਇਹ ਆ, ਇਸ ਮਸਲੇ ਵਾਸਤੇ ਕੋਈ ਵੀ ਕਿਤੇ ਨਹੀਂ ਗਿਆਗਾ।
ਕਿ chandbhaan ਪਿੰਡ ਦੇ ਵਿੱਚ ਇੱਥੋਂ ਦੇ ਐਮਐਲਏ ਸਾਹਿਬ ਜਿਹੜੇ ਅਮੋਲਕ ਸਿੰਘ ਅਤੇ ਜਿਹੜੇ ਪਿੰਡ ਦੇ ਗਮਦੂਰ ਸਿੰਘ ਆ, ਹਰਵਿੰਦਰ ਸਿੰਘ ਜੱਜੀ ਜਾਂ ਇੱਕ ਬੰਦਾ ਵਿਸਕੀ ਆ ਉੱਥੋਂ ਦਾ, ਇਹ ਕੁਝ ਬੰਦੇ, ਇੱਕ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦਾ ਕੁਲਦੀਪ ਉਹਦਾ ਨਾਂ, ਇਹ ਬੰਦੇ ਲਗਾਤਾਰ ਜਿਹੜੇ ਅਮਨਦੀਪ ਕੌਰ ਐਸਸੀ ਕਮਿਊਨਿਟੀ ਚੋਂ sarpanch ਬਣੇ ਨੇ, ਉਹਨੂੰ Sarpanchi ਤੋਂ ਲਾਹੁਣ ਲਈ, ਉੱਥੇ ਪ੍ਰਬੰਧਕ ਲਵਾਉਣ ਲਈ ਪੱਬਾਂ ਭਾਰ ਹੋਏ ਪਏ ਨੇ।
ਤੇ ਸਾਡਾ ਆਮ ਆਦਮੀ ਪਾਰਟੀ ਦਾ ਕੋਈ ਕੁਲਦੀਪ ਸਿੰਘ ਪ੍ਰਬੰਧਕ ਲੱਗ ਗਿਆ ਤਾਂ ਮੈਂ ਸਿਆਸਤ ਛੱਡ ਦੂੰਗਾ।
ਜੀ,
ਸਾਡੇ ਤੋਂ ਹੁਣ Sarpanchi ਲਾਉਣਾ ਚਾਹੁੰਦੇ ਆ, ਕਹਿ ਜਾਂਦੇ ਅਸੀਂ ਪ੍ਰਬੰਧਕ ਲਵਾਉਣਾ ਚਾਹੁੰਦੇ ਆ। ਜਦੋਂ ਮੈਂ sarpanch ਆ chandbhaan ਦੀ ਤੇ ਜਦੋਂ ਮੈਂ ਕੰਮ ਕਰਵਾਉਣਾ ਚਾਹੁੰਦੀ ਤੇ Sarpanchi ਸਾਡੇ ਤੋਂ ਕਿਉਂ ਲਾਉਣਾ ਚਾਹੁੰਦੇ ਆ?
ਇਹ ਆ ਗਿਆ ਕਿ ਜਿਹੜਾ ਐਮਐਲਏ ਬਿਆਨ ਦਿੰਦਾ ਸੀ ਤੁਹਾਡੇ ਚੈਨਲਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਕਿ ਮੇਰਾ ਜਿਹੜਾ ਕੁਲਦੀਪ sarpanch ਹੈ ਉਹ ਤਾਂ ਸਮਾਂ ਮੇਰੇ ਵਾਲੇ ਪਾਸਿਓਂ ਹੈ, ਜਿਹੜਾ ਗਮਦੂਰ ਹੈ ਉਹ ਤਾਂ ਕਾਂਗਰਸੀ ਹੈ, ਉਹ ਤਾਂ ਹੋਰ ਧਿਰ ਦਾ ਬੰਦਾ ਹੈਗਾ। ਜਾਣੀ ਫਿਰ ਜੇ ਹੋਰ ਧਿਰ ਦਾ ਬੰਦਾ ਹੈ ਤਾਂ ਫਿਰ ਅਮੋਲਕ ਇਹ ਕਿਉਂ ਕਹਿੰਦਾ ਹੈ ਕਿ ਮਾਫੀ ਮੈਂ ਮੰਗ ਲੈਣਾ, ਗਮਦੂਰ ਨਹੀਂ ਮੰਗੂ?
ਜਦੋਂ ਤੱਕ chandbhaan ਵਾਲਾ ਮਾਮਲਾ ਇੱਕ ਸਿਰੇ ਨਹੀਂ ਲੱਗਦਾ, ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ, ਓਨਾ ਚਿਰ ਇਹ ਮਾਮਲਾ ਚੱਲਦਾ ਰਹਿਣਾ।
ਪਿੰਡ ਦੇ ਵਿੱਚੋਂ ਵੋਟਾਂ ਦੇ ਨਾਲ sarpanch ਚੁਣੀ ਗਈ ਆ ਤੇ ਤੁਸੀਂ ਜੇ ਤੁਹਾਨੂੰ ਭੁਲੇਖਾ ਹੈਗਾ ਕਿ ਜਿਹੜਾ ਐਮਐਲਏ ਅਮੋਲਕ ਆ ਵੀ ਉਹ ਲਗਾਤਾਰ ਡੀਡੀਪੀਓ ਜਾਂ ਬੀਡੀਓ ਨੂੰ ਜਾਂ ਸੈਕਟਰੀ ਨੂੰ ਦਬਾਅ ਪਾ ਕੇ ਕਹਿੰਦਾ ਕਿ ਇਹ ਜਿਹੜੇ sarpanch ਦੇ ਖਿਲਾਫ, ਅਮਨਦੀਪ ਕੌਰ ਦੇ ਖਿਲਾਫ ਵੀ ਮਤੇ ਪਵਾਓ, ਵੀ ਇਹ ਬਈ ਪਿੰਡ 'ਚ ਕੰਮ ਨਹੀਂ ਕਰਾਉਣਾ ਚਾਹੁੰਦੇ।
ਜਿਹਨੇ ਵੀ ਇਹ ਫੈਸਲਾ ਕੀਤਾ ਅਸੀਂ ਉਹਨੂੰ ਸੰਘਰਸ਼ ਰਾਹੀਂ ਵੀ, ਤੇ ਜਿਹਨੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਜਿਹੜਾ ਲਾਹ ਕੇ ਇੱਥੇ ਜਬਰੀ ਜਿਹੜਾ ਪ੍ਰਬੰਧਕ ਲਾਉਣ ਦੀ ਕੋਸ਼ਿਸ਼ ਕਰੀ, ਉਸ ਨੁਮਾਇੰਦੇ ਨੂੰ ਅਸੀਂ ਹਾਈ ਕੋਰਟ 'ਚ ਵੀ ਘੜੀਸਾਂਗੇ, ਉਹਦੇ ਖਿਲਾਫ ਅਸੀਂ ਲੜਾਂਗੇ, ਲੜਾਈ ਕਾਨੂੰਨੀ ਵੀ ਲੜਾਂਗੇ।
ਨਾਲ ਉਹਨਾਂ ਨੇ ਗੁੰਡਾਗਰਦੀ ਕੀਤੀ ਸੀ, ਇਹ ਮੰਨੇ ਉਹ ਕਿ ਸਾਡੇ ਤੋਂ ਗਲਤੀ ਹੋਈ ਆ। ਉਹਨਾਂ ਨੇ ਮਾਫੀ ਮੰਗਣ ਵਾਸਤੇ ਫਰੀਦਕੋਟ ਦਾ ਸਮਾਂ ਰੱਖਿਆ ਸੀਗਾ ਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਦਫ਼ਤਰ ਦੇ ਵਿੱਚ ਆਉਣੇ ਆ। ਉਹਦੇ ਵਿੱਚ ਸੀਗਾ ਅਮੋਲਕ ਸਿੰਘ ਐਮਐਲਏ, ਗੁਰਦਿੱਤ ਸਿੰਘ ਸੇਖੋਂ ਐਮਐਲਏ ਤੇ ਇਹ ਗਮਦੂਰ ਹਰੀ, ਜੈਜੀ ਹਰੀ। ਇਹਨਾਂ ਨੇ ਸਾਰਿਆਂ ਨੇ ਤੈਅ ਕਰ ਲਿਆ ਸੀ ਕਿ ਅਸੀਂ ਉੱਥੇ ਹੀ ਆ ਕੇ ਜਿਹੜਾ ਵੀ ਲੋਕਾਂ ਤੋਂ ਮਾਫੀ ਮੰਗ ਲੈਂਦੇ ਵੀ ਸਾਡੇ ਤੋਂ ਗਲਤੀ ਹੋਈ ਆ ਤੇ ਜਿਹੜੀ ਲੋਕਾਂ ਦੀ ਭੰਨ ਤੋੜ ਕੀਤੀ ਆ ਉਹਦਾ ਅਸੀਂ ਬਣਦਾ ਜਿਹੜਾ ਮੁਆਵਜ਼ਾ ਵੀ ਦੇਵਾਂਗੇ।
ਜੇਕਰ ਇਸ ਮਸਲੇ ਤੇ ਇਹਨਾਂ ਨਾਲ ਕੋਈ ਧੱਕੇਸ਼ਾਹੀ ਹੁੰਦੀ ਆ, sarpanch ਨੂੰ ਜਿਹੜਾ ਲਾਹ ਕੇ ਪ੍ਰਬੰਧਕ ਲਾਇਆ ਜਾਂਦਾ, ਤੇ ਫਰੀਦਕੋਟ ਪ੍ਰਸ਼ਾਸਨ ਇਹ ਬਿਲਕੁਲ ਨਾ ਭੁੱਲੇ ਕਿ ਐਕਸ਼ਨ ਕਮੇਟੀ ਇੱਥੇ ਹੈ ਨਹੀਂਗੀ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਇਸ ਵਕਤ ਫਰੀਦਕੋਟ ਦੇ ਵਿੱਚ ਮੌਜੂਦ ਹਾਂ। chandbhaan ਐਕਸ਼ਨ ਕਮੇਟੀ ਫਿਰ ਸੁਰਖੀਆਂ ਦੇ ਵਿੱਚ ਹੈ, ਫਿਰ ਇੱਕ ਨਵਾਂ ਐਕਸ਼ਨ ਲਿਆ ਹੈ। ਕੀ ਐਕਸ਼ਨ ਲਿਆ ਤੇ ਕਿਸ ਬਾਬਤ ਤੇ ਮੀਟਿੰਗ ਹੋਈ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੇਰੇ ਨਾਲ ਬਾਈ ਮੰਗਾ ਜੀ ਮੌਜੂਦ ਹੈ। ਮੰਗੇ ਬਾਈ, ਸਭ ਤੋਂ ਪਹਿਲਾਂ ਕੀ ਐਕਸ਼ਨ ਹੋਇਆ? ਕਿਉਂਕਿ chandbhaan ਐਕਸ਼ਨ ਕਮੇਟੀ ਬਹੁਤ ਲੰਮੇ ਸਮੇਂ ਦੀ ਸੰਘਰਸ਼ ਕਰ ਰਹੀ ਹੈ, ਪਰ ਹੁਣ ਤੱਕ ਬਹੁਤ ਸਾਰੇ ਲੋਕਾਂ ਦੇ ਸਵਾਲ ਸੀ ਚੁੱਪ ਕਿਉਂ ਹੈ ਕਮੇਟੀ ਤੇ ਗੱਲ ਕੀ ਹੋਈ ਹੈ ਪੂਰੀ?
ਦੇਖੋ, ਐਕਸ਼ਨ ਕਮੇਟੀ ਦਾ ਇਸ ਮਾਮਲੇ ਤੇ ਕਦੇ ਚੁੱਪ ਨਹੀਂ ਹੋਈ। ਸਿਰਫ ਇੰਨਾ ਹੀ ਸੀਗਾ ਕਿ ਅਸੀਂ ਝੋਨਾ ਲਾਉਣ ਤੋਂ ਪਹਿਲਾਂ ਇੱਕ ਵੱਡਾ ਐਕਸ਼ਨ ਐਸਐਸਪੀ ਦਫ਼ਤਰ ਪੱਕਾ ਬਹਿਣ ਦਾ ਜਿਹੜਾ ਬਣਾਇਆ ਸੀਗਾ, ਉਹ ਪ੍ਰਸ਼ਾਸਨ ਨੇ ਕੁਝ ਦਿਨਾਂ ਦਾ ਭਰੋਸਾ ਦਿੱਤਾ ਸੀ, ਇੱਕ ਵੱਡਾ ਧਰਨਾ ਜਿਹੜਾ ਲਾਇਆ ਗਿਆ, ਉਸ ਤੋਂ ਬਾਅਦ ਝੋਨੇ ਦਾ ਸੀਜ਼ਨ ਚੱਲ ਪਿਆ ਤੇ ਲਗਾਤਾਰ ਐਕਸ਼ਨ ਕਮੇਟੀ ਦਾ ਇਸ ਮਾਮਲੇ ਤੇ ਲੱਗੀ ਹੋਈ ਆ ਤੇ ਜਦੋਂ ਤੱਕ chandbhaan ਵਾਲਾ ਮਾਮਲਾ ਇੱਕ ਸਿਰੇ ਨਹੀਂ ਲੱਗਦਾ, ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ, ਓਨਾ ਚਿਰ ਇਹ ਮਾਮਲਾ ਚੱਲਦਾ ਰਹਿਣਾ।
ਅੱਜ ਕਿਸ ਵਿਸ਼ੇ ਨੂੰ ਲੈ ਕੇ ਮੀਟਿੰਗ ਕੀਤੀ?
ਅੱਜ ਐਕਸ਼ਨ ਕਮੇਟੀ ਨੇ ਜਿਹੜੇ ਪਿਛਲੇ ਦਿਨੀਂ ਕੁਝ ਗੱਲਾਂ ਆ ਰਹੀਆਂ ਵਿਚਾਰੀਆਂ ਗਈਆਂ। ਇੱਕ ਤਾਂ ਇਹ ਆ ਕਿ ਦੋਸ਼ੀਆਂ ਨੇ ਜਿਨ੍ਹਾਂ ਨੇ ਮਜ਼ਦੂਰਾਂ ਤੇ ਗੋਲੀਆਂ ਚਲਵਾਈਆਂ, ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਆ ਜਿਹੜੀ ਜ਼ਮਾਨਤ ਮਿਲ ਗਈ ਸੀ। ਉਸ ਜ਼ਮਾਨਤ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਐਕਸ਼ਨ ਕਮੇਟੀ ਨੇ ਜਾਣ ਦਾ ਫੈਸਲਾ ਕਰਿਆ, ਪਰਿਵਾਰ ਨੇ ਵੀ ਜਾਣ ਦਾ ਫੈਸਲਾ ਕਰਿਆ। ਉਹਨਾਂ ਨੂੰ ਸੁਪਰੀਮ ਕੋਰਟ ਤੇ ਉਹਨਾਂ ਦੀ ਬੇਲ ਆ ਜਿਹੜੀ ਚੈਲੰਜ ਕੀਤੀ ਜਾਊਗੀ। ਠੀਕ ਆ, ਇਹ ਫੈਸਲਾ ਕੀਤਾ ਗਿਆ। ਔਰ ਦੂਸਰਾ ਸਾਡੇ ਕੋਲ ਜਿਹੜਾ ਲਗਾਤਾਰ ਹੀ ਇਹ ਖਬਰਾਂ ਆ ਰਹੀਆਂ, ਪਿੰਡ ਚੋਂ ਵੀ ਚਰਚਾਵਾਂ ਨੇ, ਜੈਤੋ ਹਲਕੇ 'ਚ ਵੀ ਚਰਚਾਵਾਂ ਨੇ, ਕੁਝ ਚੈਨਲਾਂ ਨੇ ਵੀ ਲਿਖ ਕੇ ਪਾਇਆ ਕਿ chandbhaan ਪਿੰਡ ਦੇ ਵਿੱਚ ਇਥੋਂ ਦੇ ਐਮਐਲਏ ਸਾਹਿਬ ਜਿਹੜੇ ਅਮੋਲਕ ਸਿੰਘ ਅਤੇ ਜਿਹੜੇ ਪਿੰਡ ਦੇ ਗਮਦੂਰ ਸਿੰਘ ਆ, ਹਰਵਿੰਦਰ ਸਿੰਘ ਜੱਜੀ ਜਾਂ ਇੱਕ ਬੰਦਾ ਵਿਸਕੀ ਆ ਉੱਥੋਂ ਦਾ, ਇਹ ਕੁਝ ਬੰਦੇ, ਇੱਕ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦਾ ਕੁਲਦੀਪ ਉਹਦਾ ਨਾਂ, ਇਹ ਬੰਦੇ ਲਗਾਤਾਰ ਜਿਹੜੇ ਅਮਨਦੀਪ ਕੌਰ ਐਸਸੀ ਕਮਿਊਨਿਟੀ ਚੋਂ sarpanch ਬਣੇ ਨੇ, ਉਹਨੂੰ Sarpanchi ਤੋਂ ਲਾਹੁਣ ਲਈ, ਉੱਥੇ ਪ੍ਰਬੰਧਕ ਲਵਾਉਣ ਲਈ ਪੱਬਾਂ ਭਾਰ ਹੋਏ ਪਏ ਨੇ। ਔਰ ਕਦੇ ਡੀਡੀਪੀਓ ਨਾਲ ਮੀਟਿੰਗ ਕਰਦੇ ਆ, ਕਦੇ ਪਿੰਡ 'ਚ ਜਾ ਕੇ ਮੈਂਬਰਾਂ ਨਾਲ ਮੀਟਿੰਗ ਕਰਦੇ ਆ ਵੀ ਇਹਨਾਂ ਦਾ ਕੰਮ ਆਪਾਂ ਨਹੀਂ ਚੱਲਣ ਦੇਣਾ ਜਾਂ ਅਮਨਦੀਪ ਕੌਰ ਨੂੰ Sarpanchi ਤੋਂ ਲਾਹੁਣਾ। ਐਕਸ਼ਨ ਕਮੇਟੀ ਜਿਹੜੀ chandbhaan ਆ, ਉਹਨੇ ਇਹ ਫੈਸਲਾ ਕੀਤਾ ਕਿ ਜੇਕਰ ਇਸ ਮਸਲੇ ਤੇ ਇਹਨਾਂ ਨਾਲ ਕੋਈ ਧੱਕੇਸ਼ਾਹੀ ਹੁੰਦੀ ਆ, sarpanch ਨੂੰ ਜਿਹੜਾ ਲਾਹ ਕੇ ਪ੍ਰਬੰਧਕ ਲਾਇਆ ਜਾਂਦਾ, ਤੇ ਫਰੀਦਕੋਟ ਪ੍ਰਸ਼ਾਸਨ ਇਹ ਬਿਲਕੁਲ ਨਾ ਭੁੱਲੇ ਕਿ ਐਕਸ਼ਨ ਕਮੇਟੀ ਇੱਥੇ ਹੈ ਨਹੀਂਗੀ, ਇਹਦੇ ਖਿਲਾਫ ਤਿੱਖਾ ਸੰਘਰਸ਼ ਵਿੱਢਿਆ ਜਾਊਗਾ। ਉਹ ਸੰਘਰਸ਼ ਜਿਹੜਾ ਉਹਦੀ ਰੂਪਰੇਖਾ ਆਉਣ ਵਾਲੇ ਦਿਨਾਂ 'ਚ ਬਣਾਈ ਜਾਊਗੀ। ਜਿਹਨੇ ਵੀ ਇਹ ਫੈਸਲਾ ਕੀਤਾ ਅਸੀਂ ਉਹਨੂੰ ਸੰਘਰਸ਼ ਰਾਹੀਂ ਵੀ, ਤੇ ਜਿਹਨੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਜਿਹੜਾ ਲਾਹ ਕੇ ਇੱਥੇ ਜਬਰੀ ਜਿਹੜਾ ਪ੍ਰਬੰਧਕ ਲਾਉਣ ਦੀ ਕੋਸ਼ਿਸ਼ ਕਰੀ, ਉਸ ਨੁਮਾਇੰਦੇ ਨੂੰ ਅਸੀਂ ਹਾਈ ਕੋਰਟ 'ਚ ਵੀ ਘੜੀਸਾਂਗੇ, ਉਹਦੇ ਖਿਲਾਫ ਅਸੀਂ ਲੜਾਂਗੇ, ਲੜਾਈ ਕਾਨੂੰਨੀ ਵੀ ਲੜਾਂਗੇ ਔਰ ਉਹਦੇ ਬਾਰੇ ਚ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਸੰਘਰਸ਼, ਧਰਨੇ ਮੁਜ਼ਾਹਰੇ ਵੀ ਕੀਤੇ ਜਾਣਗੇ। ਇਹ ਫੈਸਲੇ ਜਿਹੜੇ ਅੱਜ ਦੇ ਦਿਨ ਵਿਚਾਰੇ ਗਏ ਨੇ।
ਸਾਡੇ ਪਿੰਡ ਦੇ ਵਿੱਚ ਕੱਲ ਵੀ ਮੋਲਕ ਦਾ ਪੀਏ ਪਹੁੰਚਦਾਗਾ ਤੇ ਪਹਿਲਾਂ ਮੋਲਕ ਪਹੁੰਚਦਾਗਾ, ਖੇਤਾਂ ਵਾਲਾ sarpanch ਸਾਡੇ ਕੋਠੇ ਬੋਗਾ ਸਿੰਘ ਵਿੱਚ sarpanch ਬਣਦਾਗਾ, ਉਹਨਾਂ ਦੇ ਘਰੇ ਪਹੁੰਚਦਾਗਾ ਤੇ ਉਦੋਂ ਬਾਅਦ ਉਹ ਸਾਡੇ ਪਿੰਡ ਦੇ ਵਿੱਚ chandbhaan ਦੇ ਵਿੱਚ ਵੀ ਪਹੁੰਚਦਾਗਾ।
ਬਲਾਕ ਪ੍ਰਧਾਨ ਹੈਗਾ ਆਮ ਆਦਮੀ ਪਾਰਟੀ ਦਾ ਇੱਕ। ਸਾਡੇ ਤੋਂ ਹੁਣ Sarpanchi ਲਾਉਣਾ ਚਾਹੁੰਦੇ ਆ, ਕਹਿ ਜਾਂਦੇ ਅਸੀਂ ਪ੍ਰਬੰਧਕ ਲਵਾਉਣਾ ਚਾਹੁੰਦੇ ਆ। ਜਦੋਂ ਮੈਂ sarpanch ਆ chandbhaan ਦੀ ਤੇ ਜਦੋਂ ਮੈਂ ਕੰਮ ਕਰਵਾਉਣਾ ਚਾਹੁੰਦੀ ਤੇ Sarpanchi ਸਾਡੇ ਤੋਂ ਕਿਉਂ ਲਾਉਣਾ ਚਾਹੁੰਦੇ ਆ?
ਬਈ ਇਹ ਜਿਹੜੀ Sarpanchi ਆ, ਇਹ ਇਸ ਗੱਲੋਂ ਹੀ ਖੋਹਣਾ ਚਾਹੁੰਦੇ ਆ? ਪਹਿਲਾਂ ਮਜ਼ਦੂਰਾਂ ਦਾ ਉੱਥੇ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਕੁੱਟਿਆ ਗਿਆ, ਫਿਰ ਪੁਲਿਸ ਦੀ ਕਸਟਡੀ 'ਚ ਕੁੱਟੇ ਗਏ। ਇਹ ਨਿੱਜੀ ਰੰਜਿਸ਼ ਹੀ ਕਹਿ ਸਕਦੇ ਆ ਇੱਕ?
ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਜਿਹੜੀ ਗਮਦੂਰ ਹਰਾਂ ਨੂੰ, ਉਹਨਾਂ ਨੂੰ ਇਹਨਾਂ ਦੇ ਘਰੇ ਗਈ Sarpanchi ਉਹ ਹਜਮ ਨਹੀਂ ਆ ਰਹੀ। ਠੀਕ ਆ, ਜੇ ਉਹਨੂੰ ਫਿਰ ਸਿੱਧੇ ਢੰਗ ਨਾਲ ਕਹਿੰਦੇ ਆ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਿ ਇਹ ਜਾਤੀਵਾਦ ਵਾਲਾ ਇਸ਼ੂ ਆ ਜਿਹੜਾ, ਉਹਨੂੰ ਉਭਾਰਦੇ। ਇਹ ਕੋਈ ਜਾਤੀਵਾਦ ਵਾਲਾ ਇਸ਼ੂ ਨਹੀਂਗਾ। ਜੇ ਦੇਖ ਲਈਏ, ਇੱਕ ਪਾਸੇ ਸਰਮਾਏਦਾਰ ਧਿਰ ਆ, ਇੱਕ ਪਾਸੇ ਉਹ ਕਿਰਤੀ ਲੋਕ ਆ ਜਿਹੜੇ ਦਸਾਂ ਨੌਵਾਂ ਦੀ ਕਿਰਤ ਕਰਕੇ ਖਾਣ ਵਾਲੇ ਆ। ਤੇ ਇਹ ਗਮਦੂਰ ਸਿੰਘ ਹਰਾਂ ਦੀ ਜਿਹੜੀ ਧਿਰ ਆ, ਉਹ ਨਹੀਂ ਚਾਹੁੰਦੀ ਗੀ ਕਿ ਇਹ ਬੀਬੀ ਜਿਹੜੀ ਉਹ Sarpanchi ਕਰੇ। ਇਹ ਤਾਂ ਇਹੀ ਚਾਹੁੰਦੇ ਸੀ ਕਿ ਇਹ ਲੋਕ ਸਾਡੀਆਂ ਪੈਂਦਾਂ ਤੇ ਬੈਠੇ ਹੋਇਆ ਕਰਨ ਤੇ ਅਸੀਂ ਇਸ਼ਾਰਾ ਕਰਿਆ ਕਰੀਏ, Sarpanchi ਹੈ ਜਿਹੜੀ ਉਹ ਸਾਡੇ ਦਰਵਾਜ਼ਿਆਂ ਚੋਂ, ਸਾਡੇ ਘਰਾਂ ਚੋਂ ਚੱਲੇ। ਉਹ ਉਹਨਾਂ ਦੀ ਜਿਹੜੀ ਮਨਸ਼ਾ ਉਹ ਪੂਰੀ ਨਹੀਂ ਹੋਈ। ਉਹ ਹੁਣ ਵੀ ਲੱਗੇ ਹੋਏ ਆ ਲਗਾਤਾਰ ਵੀ ਅਸੀਂ ਇਹਨਾਂ ਨੂੰ Sarpanchi ਤੋਂ ਲਾਹ ਕੇ ਤੇ sarpanch ਜਿਹੜਾ ਆਪਦਾ ਕਿਸੇ ਮੈਂਬਰ ਨੂੰ Sarpanchi ਦਵਾ ਕੇ ਵੀ ਉਸ ਨੂੰ ਦਵਾਈਏ ਜਿਹੜਾ ਸਾਡੇ ਪੈਂਦਾਂ ਤੇ ਬੈਠਾ ਰਵੇ ਤੇ ਜਾਂ ਜਿਹੜਾ ਸਾਡੀ ਖੁਰਲੀ ਤੇ ਆ ਕੇ ਬੈਠੇ ਤੇ ਉਹ ਪੁੱਛਿਆ ਕਰੇ ਵੀ ਸਰਦਾਰ ਜੀ ਕੀ ਕੰਮ ਕਰਨਾ ਆਪਾਂ ਪਿੰਡ ਦੇ ਵਿੱਚ, ਤੇ ਫਿਰ ਉਹ ਦੱਸਿਆ ਕਰਨ ਵੀ ਆਪਾਂ ਆਹ ਕਰਨਾ ਤੇ ਫਿਰ ਉਹ ਕੰਮ ਹੋਵੇ। ਉਹਨਾਂ ਦੀ ਜਿਹੜੀ ਇਹ ਮਨਸ਼ਾ ਜਾਂ ਜਿਹੜੇ ਵੀ ਅਧਿਕਾਰੀ ਇਹ ਕਰਨਾ ਚਾਹੁੰਦੇ ਆ ਕਿ ਅਸੀਂ ਸ਼ਾਇਦ ਇਹਨਾਂ ਨੂੰ ਬੀਬੀ ਨੂੰ Sarpanchi ਤੋਂ ਲਾਹ ਕੇ ਤੇ ਉੱਥੇ ਪ੍ਰਬੰਧਕ ਲਾ ਕੇ ਜਿਹੜਾ ਕੰਮ ਚਲਾ ਦਾਂਗੇ, ਅਸੀਂ ਦੱਸਣਾ ਚਾਹੁੰਦੇ ਸਾਫ਼ ਤੌਰ ਤੇ ਕਿ ਇਹ ਪਿੰਡ ਦੇ ਵਿੱਚੋਂ ਵੋਟਾਂ ਦੇ ਨਾਲ sarpanch ਚੁਣੀ ਗਈ ਆ। ਤੇ ਤੁਸੀਂ ਜੇ ਤੁਹਾਨੂੰ ਭੁਲੇਖਾ ਹੈਗਾ ਕਿ ਜਿਹੜਾ ਐਮਐਲਏ ਅਮੋਲਕ ਆ ਵੀ ਉਹ ਲਗਾਤਾਰ ਡੀਡੀਪੀਓ ਜਾਂ ਬੀਡੀਓ ਨੂੰ ਜਾਂ ਸੈਕਟਰੀ ਨੂੰ ਦਬਾਅ ਪਾ ਕੇ ਕਹਿੰਦਾ ਕਿ ਇਹ ਜਿਹੜੇ sarpanch ਦੇ ਖਿਲਾਫ, ਅਮਨਦੀਪ ਕੌਰ ਦੇ ਖਿਲਾਫ ਵੀ ਮਤੇ ਪਵਾਓ, ਵੀ ਇਹ ਬਈ ਪਿੰਡ 'ਚ ਕੰਮ ਨਹੀਂ ਕਰਾਉਣਾ ਚਾਹੁੰਦੇ, ਤੇ ਖੜੇ ਆ ਭੈਣ ਜੀ ਤੁਹਾਡੇ ਕੋਲੇ, ਇਹਨਾਂ ਨੂੰ ਪੁੱਛ ਕੇ ਤਾਂ ਦੇਖੋ ਵੀ ਇਹਨਾਂ ਨੇ ਕਿੰਨੇ ਮਤੇ ਹੁਣ ਤਾਈਂ ਪਿੰਡ ਦੇ ਵਿੱਚ ਪਵਾਏ ਆ, ਕੰਮ ਨਹੀਂ ਚੱਲਣ ਦਿੱਤਾ। ਤੇ ਉਹ ਐਮਐਲਏ ਦੀ ਤੇ ਗਮਦੂਰ ਦੀ ਸ਼ਹਿ ਤੇ ਜਿਹੜਾ ਪ੍ਰਸ਼ਾਸਨ ਨਹੀਂ ਚਲਵਾ ਰਿਹਾ, ਇਹ ਤਾਂ ਚਲਾਉਣਾ ਚਾਹੁੰਦੇ ਆ। ਹੁਣ ਵੀ ਇਹਨਾਂ ਦਾ ਤਾਂ ਇਹ ਆ ਕਿ ਅਸੀਂ ਕੰਮ ਚਲਾਈਏ। ਅਸੀਂ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਫਰੀਦਕੋਟ ਤੋਂ ਕਿ ਕੱਲ ਨੂੰ ਮੁੜ ਕੇ ਤੁਸੀਂ ਫੇਰ ਇਹ ਗੱਲਾਂ ਦੇ ਵਿੱਚ ਤੁਸੀਂ ਆ ਕੇ ਬੈਠਣਾ ਤੇ ਤੁਸੀਂ ਸਮਝੌਤੇ ਕਰਵਾਉਣ ਦੀ ਕੋਸ਼ਿਸ਼ ਕਰਨੀ, ਜਿਵੇਂ ਪਹਿਲਾਂ ਕਰਵਾਏ ਸੀ ਇੱਕ ਤਰਫਾ ਗੱਲ ਕਰਕੇ, ਵੀ ਜਿਵੇਂ ਪਹਿਲਾਂ ਤੁਸੀਂ ਕਹਿੰਦੇ ਸੀ ਕਿ ਗਮਦੂਰ ਹਰੀ ਤਾਂ ਐ ਆ ਜਿਉਂ ਆ, ਤੇ ਮੁੜ ਕੇ ਤੁਸੀਂ ਗੱਲਾਂ ਦੂਜੇ ਪਾਸੇ ਲਿਜਾਂਦੇ ਹੋ। ਇਸ ਕਰਕੇ ਪਹਿਲਾਂ ਹੀ ਇਹ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ, ਤੁਹਾਡੇ ਮਾਧਿਅਮ ਰਾਹੀਂ ਡੀਸੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਇਸ ਮਸਲੇ ਦੇ ਵਿੱਚ ਦਖਲਅੰਦਾਜ਼ੀ ਦਿਓ ਤੇ sarpanch ਬੀਬੀ ਦੇ ਨਾਲ ਖੜ ਕੇ ਜਿਹੜਾ ਫਰਜ਼ ਬਣਦਾ ਡੀਸੀ ਸਾਹਿਬ ਦਾ ਕਿ ਇੱਕ ਚੁਣੇ ਹੋਏ ਨੁਮਾਇੰਦੇ ਦੇ ਪੱਖ ਦੇ ਵਿੱਚ ਖੜਨਾ ਤੇ ਉਹਦੇ ਕੰਮ ਨੂੰ ਚਲਵਾਉਣਾ, ਨਾ ਕਿ ਕੋਈ ਇੱਕ ਜਿਹੜਾ ਬੰਦਾ ਕੱਖ ਵੀ ਨਹੀਂਗਾ ਪਿੰਡ ਦੇ ਵਿੱਚ, ਜੇ ਕਹਿ ਲਈਏ ਸਾਫ਼ ਤੌਰ ਤੇ, ਤੇ ਉਹ ਚੌਂਕੀਦਾਰ ਵੀ ਨਹੀਂ ਪਿੰਡ ਦਾ, ਵੀ ਉਹਦੇ ਗਮਦੂਰ ਵਰਗਿਆਂ ਦੇ ਆਖੇ ਲਾ ਕੇ ਤੁਸੀਂ ਮੌਜੂਦਾ sarpanch ਨੂੰ ਪਰੇਸ਼ਾਨ ਕਰੋ, ਇਹ ਗੱਲ ਠੀਕ ਨਹੀਂ ਗੀ। ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਜਿਹੜੇ ਬਾਰ ਆ ਉਹ ਮੱਲੇ ਜਾਣੇ, ਉਹਦੇ 'ਚ ਗਮਦੂਰ ਦਾ ਜਿਹੜਾ ਉਹ ਕੁਛ ਨਹੀਂ ਜਾਣਾਗਾ। ਤੇ ਇਸ ਕਰਕੇ ਜਿਹੜੀ ਇਹ Sarpanchi ਖੋਹਣ ਵਾਲੀ ਜਿਹੜੀ ਤੁਸੀਂ ਗੱਲ ਕਰਦੇ ਆ, ਇਹਨੂੰ ਭੁੱਲ ਜਾਓ ਤੇ ਨਾ ਹੀ ਅਸੀਂ ਜਲਦੀ ਇਹ ਹੋਣ ਦੇਣੀ ਆ। ਜਿੱਥੇ ਸਾਥੀ ਮੰਗਾ ਆਜ਼ਾਦ ਜੀ ਨੇ ਵੀ ਦੱਸਿਆ ਕਿ ਜਿੱਥੇ ਗਮਦੂਰ ਹਰਾਂ ਦੀਆਂ ਬੇਲਾਂ ਜੋ ਪੁਲਿਸ ਦੀ ਤੇ ਫਰੀਦਕੋਟ ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ ਜਿਹੜੀਆਂ ਹੋਈਆਂ ਨੇ ਹਾਈ ਕੋਰਟ ਦੇ ਵਿੱਚੋਂ, ਉਹਨਾਂ ਨੂੰ ਵੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰ ਰਹੇ ਹਾਂ। ਸੁਪਰੀਮ ਕੋਰਟ ਤੱਕ ਅਸੀਂ ਪਹੁੰਚ ਕੀਤੀ ਹੋਈ ਆ ਤੇ ਉਹ ਨਾ ਹੋਵੇ ਜਿਹੜੇ ਜਿਹੜੇ ਅਧਿਕਾਰੀ ਇਧਰੋਂ Sarpanchi ਖੋਹਣ ਵਾਲੇ ਚੱਕਰ 'ਚ ਚਾਰ ਪੈਸੇ ਲੈ ਕੇ ਉਧਰੋਂ ਤੇ Sarpanchi ਵਾਲੇ ਪਾਸੇ ਨੂੰ ਪੈ ਜਾਣ ਤੇ ਫਿਰ ਹਾਈ ਕੋਰਟ ਸੁਪਰੀਮ ਕੋਰਟ ਦੀਆਂ ਪੌੜੀਆਂ ਜਿਹੜੀਆਂ ਉਹਨਾਂ ਨੂੰ ਵੀ ਚੜਾਵਾਂਗੇ। ਉਹ ਇਸ ਗੱਲ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖ ਲੈਣ ਇਸ ਤਰ੍ਹਾਂ ਦੀ ਕਾਰਵਾਈ ਪਾਉਣ ਤੋਂ ਪਹਿਲਾਂ। ਤੇ ਜਿਹੜੇ chandbhaan ਦੇ ਜਿਹੜੇ ਮੈਂਬਰ ਆ, ਜਿਨ੍ਹਾਂ ਨੂੰ ਗਮਦੂਰ ਵੱਲੋਂ ਇਹ ਇਸ਼ਾਰਾ ਦਿੱਤਾ ਜਾਂਦਾ ਕਿ ਤੁਸੀਂ ਕਹੋ ਕਿ ਜੇਕਰ sarpanch ਬੀਬੀ ਪਿੰਡ ਵਾਲੀ ਲੜਾਈ ਦਾ ਮਸਲਾ ਹੱਲ ਕਰੂਗੀ, ਰਾਜੀਨਾਮਾ ਕਰੂਗੀ ਤੇ ਫੇਰ ਅਸੀਂ ਕੰਮ ਚਲਾਵਾਂਗੇ, ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜਾ ਇਹ ਨਾ ਹੋ ਜੇ ਕਿ ਪਿੰਡ ਦੇ ਵਿੱਚ ਤੁਸੀਂ ਇਕੱਲੇ ਨਾਂ ਦੇ ਮੈਂਬਰ ਰਹਿ ਜਾਓ, ਕਿ ਕਾਰਵਾਈ ਤੇ ਕੋਈ ਸਾਈਨ ਨਾ ਹੋਣ, ਪਿੰਡ ਦੇ ਵਿੱਚ ਤੁਹਾਡੇ ਰਾਹੀਂ ਕੋਈ ਵਿਕਾਸ ਨਾ ਹੋਇਆ ਹੋਵੇ ਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਤੁਹਾਨੂੰ ਕੋਸਣ ਵੀ 5-5 ਸਾਲ ਜਿਹੜੇ ਇਹਨਾਂ ਨੇ ਗਵਾਏ ਆ, ਖੂਹ ਖਾਤੇ ਪਾਏ ਆ। ਇਸ ਕਰਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਪਿੰਡ ਦੇ ਲੋਕਾਂ ਨੇ ਵਿਕਾਸ ਕਰਨ ਲਈ ਚੁਣਿਆ, ਨਾ ਕਿ ਇੱਕ ਧਿਰ ਦੇ ਮਗਰ ਖੜ ਕੇ ਇਹ ਕਹੋ ਕਿ ਆਹ ਰਾਜੀਨਾਮਾ ਹੋਊਗਾ ਨਹੀਂ ਹੋਊਗਾ ਤੇ ਅਸੀਂ ਪਿੰਡ ਦਾ ਵਿਕਾਸ ਆ ਜਿਹੜਾ ਉਹ ਨਹੀਂ ਹੋਣ ਦੇਣਾ, ਨਹੀਂ ਅਸੀਂ ਕਾਰਵਾਈ ਤੇ ਸਾਈਨ ਕਰਾਂਗੇ, ਕੰਮ ਨਹੀਂ ਚੱਲਣ ਦੇਵਾਂਗੇ। ਇਹਨਾਂ ਗੱਲਾਂ ਤੋਂ ਉੱਪਰ ਉੱਠੋ ਤੇ ਕਿਰਪਾ ਕਰਕੇ ਜਿਹੜਾ ਪਿੰਡ ਦਾ ਵਿਕਾਸ ਆ ਉਹਨੂੰ ਕਰੋ। ਸਾਰੀ ਪੰਚਾਇਤ ਜਿੰਨੇ ਵੀ ਮੈਂਬਰ ਆ, sarpanch ਆ, ਸਾਰੇ ਇਕੱਠੇ ਹੋ ਕੇ ਸਹਿਮਤੀ ਦੇ ਨਾਲ ਜੋ ਪਿੰਡ ਦੇ ਵਿੱਚ ਕੰਮ ਹੋਣ ਵਾਲੇ ਆ ਉਹਨਾਂ ਨੂੰ ਕਰੋ। ਜਿਹੜਾ ਇਹ ਮਸਲਾ ਹੈਗਾ ਵੀ ਜੇ ਗਮਦੂਰ ਤੁਹਾਨੂੰ ਕਹਿੰਦਾ ਹੀ ਆ, ਪ੍ਰੈਸ਼ਰ ਪਾਉਂਦਾ ਕਿ ਰਾਜੀਨਾਮਾ ਕਰਾਓ, ਰਾਜੀਨਾਮੇ ਤੋਂ ਕੋਈ ਵੀ ਧਿਰ ਨਹੀਂ ਭੱਜੀ। ਨਾ ਤਾਂ ਇਹ sarpanch ਬੀਬੀ ਕਿਆ ਨੇ ਜਵਾਬ ਦਿੱਤਾ ਸੀ, ਨਾ ਹੀ ਜਿਹੜੀ ਐਕਸ਼ਨ ਕਮੇਟੀ ਇਸ ਮਸਲੇ ਨੂੰ ਲੜ ਰਹੀ ਆ ਉਹਨਾਂ ਨੇ ਜਵਾਬ ਦਿੱਤਾ ਸੀ। ਜੇ ਰਾਜੀਨਾਮੇ ਤੋਂ ਵੀ ਭੱਜਿਆ ਤੇ ਤੁਹਾਨੂੰ ਖਰਾਬ ਕਰਨ ਵਾਲਾ ਜਿਹੜਾ Sarpanchi ਦੀ ਕਾਰਵਾਈ ਤੇ ਤੁਹਾਡੇ ਪੰਚਾਇਤ ਦੀ ਕਾਰਵਾਈ ਤੇ ਤੁਹਾਨੂੰ ਸਾਈਨ ਨਹੀਂ ਕਰਨ ਦੇ ਰਿਹਾ, ਉਹੀ ਹੀ ਆ ਗਮਦੂਰ ਸਿੰਘ, ਉਹੀ ਧਿਰ ਜਿਹੜੀ ਰਾਜੀਨਾਮੇ ਤੋਂ ਭੱਜੀ ਆ, ਗੱਲ ਕਰਕੇ ਭੱਜੀ ਆ। ਐਕਸ਼ਨ ਕਮੇਟੀ ਨੇ ਤੇ ਜਾਂ sarpanch ਬੀਬੀ ਨੇ ਜਾਂ ਪਿੰਡ ਵਾਲਿਆਂ ਨੇ ਜੋ ਧਰਨਾ ਰੱਖਿਆ ਸੀਗਾ, ਉਹ ਗਮਦੂਰ ਸਿੰਘ ਹੋਰਾਂ ਨੇ ਇਹ ਕਹਿ ਕੇ ਜਿਹੜਾ ਕੈਂਸਲ ਕਰਾਇਆ ਸੀ ਕਿ ਅਸੀਂ ਰਾਜੀਨਾਮਾ ਕਰਦੇ ਆ। ਅਸੀਂ ਪਿੰਡ ਦੇ ਲੋਕਾਂ ਤੋਂ, ਜਿਹੜੇ ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਨੇ ਗੁੰਡਾਗਰਦੀ ਕੀਤੀ ਸੀ, ਇਹ ਮੰਨੇ ਉਹ ਕਿ ਸਾਡੇ ਤੋਂ ਗਲਤੀ ਹੋਈ ਆ। ਉਹਨਾਂ ਨੇ ਮਾਫੀ ਮੰਗਣ ਵਾਸਤੇ ਫਰੀਦਕੋਟ ਦਾ ਸਮਾਂ ਰੱਖਿਆ ਸੀਗਾ ਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਦਫ਼ਤਰ ਦੇ ਵਿੱਚ ਆਉਣੇ ਆ। ਉਹਦੇ ਵਿੱਚ ਸੀਗਾ ਅਮੋਲਕ ਸਿੰਘ MLA, Gurdit Singh Sekhon MLA ਤੇ ਇਹ ਗਮਦੂਰ ਹਰੀ, ਜੈਜੀ ਹਰੀ, ਇਹਨਾਂ ਨੇ ਸਾਰਿਆਂ ਨੇ ਤੈਅ ਕਰ ਲਿਆ ਸੀ ਕਿ ਅਸੀਂ ਉੱਥੇ ਹੀ ਆ ਕੇ ਜਿਹੜਾ ਵੀ ਲੋਕਾਂ ਤੋਂ ਮਾਫੀ ਮੰਗ ਲੈਂਦੇ ਵੀ ਸਾਡੇ ਤੋਂ ਗਲਤੀ ਹੋਈ ਆ ਤੇ ਜਿਹੜੀ ਲੋਕਾਂ ਦੀ ਭੰਨ ਤੋੜ ਕੀਤੀ ਆ ਉਹਦਾ ਅਸੀਂ ਬਣਦਾ ਜਿਹੜਾ ਮੁਆਵਜ਼ਾ ਵੀ ਦੇਵਾਂਗੇ। ਪਰ ਇਸ ਗੱਲ ਤੋਂ ਭੱਜਣ ਵਾਲੇ ਵੀ ਗਮਦੂਰ ਹਰੀ ਆ। ਇਹ ਪਿੰਡ ਦੇ ਉਹਨਾਂ ਪੰਚਾਇਤ ਮੈਂਬਰਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਉਹਦੇ ਮਗਰ ਲੱਗ ਕੇ ਜਿਹੜਾ ਉਹ ਘਾਟਾ ਹੀ ਖਾਵਾਂਗੇ, ਕਿਤੇ ਨਾਂ ਦੇ ਮੈਂਬਰ ਨਾ ਰਹਿ ਜਾਓ। ਇਸ ਕਰਕੇ ਉਹਨਾਂ ਨੂੰ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜ਼ਰੂਰ sarpanch ਦਾ ਸਾਥ ਦੇ ਕੇ ਪਿੰਡ ਦੇ ਵਿਕਾਸ ਦੇ ਕੰਮ ਚਲਾਓ।
ਪਹਿਲਾਂ chandbhaan ਦੇ ਵਿੱਚ ਐਡਾ ਵੱਡਾ ਨੁਕਸਾਨ ਹੋਇਆ ਜੀ, ਮਜ਼ਦੂਰਾਂ ਤੇ ਤਸ਼ੱਦਦ ਹੋਇਆ, ਮਜ਼ਦੂਰ ਕੁੱਟੇ ਗਏ, ਗੋਲੀਆਂ ਚੱਲੀਆਂ, ਪਰ ਮਸਲਾ ਰੁਕਦਾ ਕਿਉਂ ਨਹੀਂ ਨਜ਼ਰ ਆ ਰਿਹਾ, ਠਰਮੇ ਵੱਲ ਕਿਉਂ ਨਹੀਂ ਜਾ ਰਿਹਾ?
ਦੇਖੋ ਜੀ, ਠਰਮੇ ਵੱਲ ਜਾ ਸਕਦਾ ਹੈ ਜੇ ਦੋਨੋਂ ਧਿਰਾਂ ਹੀ ਠੀਕ ਸੋਚਣ, ਲੋਕਾਂ ਦੇ ਪੱਖ 'ਚ ਸੋਚਣ, ਸ਼ਾਂਤੀ ਵਾਲੇ ਪਾਸੇ ਸੋਚਣ। ਇਸ ਕਰਕੇ ਜਿਹੜੀ ਗਮਦੂਰ ਧਿਰ ਆ, ਜੈਜੀ ਧਿਰ ਆ, ਜਾਂ ਇਹ ਕਹਿਣਾ ਹੋਵੇ ਕਿ ਜਿਹੜੀ ਅਮੋਲਕ ਦੀ ਧਿਰ ਆ, ਉਹ ਲੋਕਾਂ ਨੂੰ ਟਿਕਣ ਨਹੀਂ ਦੇਣਾ ਚਾਹੁੰਦੀ, ਉਹ ਲੋਕਾਂ 'ਚ ਪਿੰਡ 'ਚ ਸ਼ਾਂਤੀ ਨਹੀਂ ਰਹਿਣ ਦੇਣਾ ਚਾਹੁੰਦੀ, ਉਹ ਇੱਕ ਤਰ੍ਹਾਂ ਨਾਲ ਪਿੰਡ 'ਚ ਕਾਨਾ ਪਾਈ ਰੱਖਣਾ ਚਾਹੁੰਦੀ ਆ ਵੀ ਇਹ ਮਸਲਾ ਟਿਕ ਨਾ ਜਾਵੇ, ਕਿਉਂਕਿ ਉਹਨਾਂ ਦੀ ਚੌਧਰ ਦਾ ਮਾਮਲਾ ਹੈਗਾ ਵੀ ਜੇ ਲੋਕ ਟਿਕਦੇ ਆ ਤਾਂ ਉਹਨਾਂ ਦੀ ਚੌਧਰ ਬਰਕਰਾਰ ਨਹੀਂ ਰਹਿੰਦੀ। ਇਸ ਕਰਕੇ ਜਾਨੀ ਜਦੋਂ ਇਹ ਗੱਲ ਟਿਕਾਉਣ ਦੀ ਆਈ ਆ, ਤੁਹਾਡੇ ਨਾਲ ਸਾਥੀ ਨੇ ਨੌ ਨਿਹਾਲ ਨੇ ਗੱਲ ਕੀਤੀ ਹੈ ਕਿ ਜਦੋਂ ਮਸਲਾ ਇਹ ਟਿਕਾਉਣ ਦੀ ਗੱਲ ਆਈ ਹੈ, ਐਕਸ਼ਨ ਕਮੇਟੀ ਨਾਲ ਗੱਲ ਹੋਈ ਆ, ਅਸੀਂ ਪਿੰਡ ਦੇ ਲੋਕਾਂ ਨਾਲ ਗੱਲ ਕੀਤੀ ਹੈ, ਤਾਂ ਜਥੇਬੰਦੀ ਦਾ ਤੇ ਪਿੰਡ ਦੇ ਲੋਕਾਂ ਦਾ ਇੱਕੋ ਹੀ ਗੱਲ ਸੀ ਵੀ ਹਾਂ ਠੀਕ ਹੈ, ਇਹ ਮਸਲਾ ਟਿਕ ਜਾਣਾ ਚਾਹੀਦਾ। ਤਾਂ ਇਸ ਮਸਲੇ ਦੇ ਉੱਤੇ ਜਾਨੀ ਬਕਾਇਦਾ ਮੀਟਿੰਗ ਰੱਖੀ ਗਈ ਆ, ਉਸ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਔਰ ਸਾਨੂੰ ਇਹਨਾਂ ਨੇ ਫਰੀਦਕੋਟ ਟਾਈਮ ਦਿੱਤਾ, ਤਾਂ ਜਿਹਦੇ 'ਚ ਪਿੰਡ chandbhaan ਦੇ ਲੋਕ, ਪੂਰੀ ਐਕਸ਼ਨ ਕਮੇਟੀ ਜਾਨੀ ਫਰੀਦਕੋਟ ਉਡੀਕਦੀ ਰਹੀ, ਪਰ ਗਮਦੂਰ ਹੋਰੀ ਨਹੀਂ ਆਏ। ਤਾਂ ਉਹਦੇ 'ਚ ਇਹ ਆ ਗਿਆ ਕਿ ਜਿਹੜਾ MLA ਬਿਆਨ ਦਿੰਦਾ ਸੀ ਤੁਹਾਡੇ ਚੈਨਲਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਕਿ ਮੇਰਾ ਜਿਹੜਾ ਕੁਲਦੀਪ sarpanch ਹੈ ਉਹ ਤਾਂ ਸਮਾਂ ਮੇਰੇ ਵਾਲੇ ਪਾਸਿਓਂ ਹੈ, ਜਿਹੜਾ ਗਮਦੂਰ ਹੈ ਉਹ ਤਾਂ ਕਾਂਗਰਸੀ ਹੈ, ਉਹ ਤਾਂ ਹੋਰ ਧਿਰ ਦਾ ਬੰਦਾ ਹੈਗਾ। ਜਾਣੀ ਫਿਰ ਜੇ ਹੋਰ ਧਿਰ ਦਾ ਬੰਦਾ ਹੈ ਤਾਂ ਫਿਰ ਅਮੋਲਕ ਇਹ ਕਿਉਂ ਕਹਿੰਦਾ ਹੈ ਕਿ ਮਾਫੀ ਮੈਂ ਮੰਗ ਲੈਣਾ, ਗਮਦੂਰ ਨਹੀਂ ਮੰਗੂਗਾ? ਜਾਣੀ ਇਸ ਕਰਕੇ ਗੱਲ ਇੱਥੋਂ ਟੁੱਟੀ ਹੈ ਕਿ ਮਾਫੀ ਚਾਹੇ ਭਗਵੰਤ ਮਾਨ ਵੀ ਮੰਗ ਲੇ, ਪਰ ਗਮਦੂਰ ਨੂੰ ਆਪਣੀ ਕੀਤੀ ਦਾ ਗਲਤੀ ਮੰਨਣੀ ਪੈਣੀ ਹੈ। ਇਸ ਕਰਕੇ ਜਾਣੀ ਉਹਨਾਂ ਦਾ ਜਿਹੜਾ ਆਪਣਾ ਅਮੋਲਕ ਹੈ, MLA ਹੈ, MLA ਦਾ ਇਹ ਸੀ ਕਿ ਮਾਫੀ ਅਸੀਂ ਮੰਗ ਲੈਂਦੇ ਹਾਂ, ਉਹਦੇ ਤੋਂ ਅਸੀਂ ਮਾਫੀ ਗਮਦੂਰ ਨੂੰ ਨਹੀਂ ਮੰਗਣ ਦੇਣੀ। ਤਾਂ ਆਪਣਾ ਐਕਸ਼ਨ ਕਮੇਟੀ ਦਾ ਇਹ ਸੀ ਕਿ ਮਾਫੀ ਗਮਦੂਰ ਨੂੰ ਹੀ ਮੰਗਣੀ ਪੈਣੀ ਆ, ਜੋ ਲੋਕਾਂ ਦਾ ਨੁਕਸਾਨ ਹੋਇਆ ਉਹਦਾ ਹਰਜਾਨਾ ਵੀ ਗਮਦੂਰ ਨੂੰ ਹੀ ਭਰਨਾ ਪੈਣਾ ਹੈਗਾ। ਇਸ ਕਰਕੇ ਜਾਣੀ ਉਹ ਭੱਜੇ ਆ, ਗੱਲ ਕਰਕੇ ਭੱਜੇ, ਸਾਰੀ ਗੱਲ ਹੋ ਗਈ ਸੀ ਕਿ ਗਮਦੂਰ ਧਿਰ ਮਾਫੀ ਮੰਗੂਗੀ, ਲੋਕਾਂ ਦੇ ਵਿੱਚ ਮੰਗੂਗੀ। ਜਾਣੀ ਅਸੀਂ ਉਹਦੇ ਚ ਇੱਕ ਸੀਮਤਾਈ ਵੀ ਤੈਅ ਕਰ ਲਈ ਸੀ ਵੀ ਇੰਨੇ ਕੁ ਜਾਣੇ ਹੋਣਗੇ, ਇਸ ਕਿਸਮ ਦੀਆਂ ਗੱਲਾਂ ਵੀ ਹੋ ਗਈਆਂ ਸੀ ਵੀ ਚਲੋ ਪਿੰਡ ਦੇ ਲੋਕ ਹੋਣਗੇ, ਐਕਸ਼ਨ ਕਮੇਟੀ ਹੋਊਗੀ ਜਾਂ ਇਸ ਤਰ੍ਹਾਂ। ਜਾਣੀ ਮਤਲਬ ਇਹ ਹੈਗਾ ਕਿ ਉਹ ਖੁਦ ਭੱਜਿਆ ਇਸ ਗੱਲ ਤੋਂ।
ਅਸਲ 'ਚ ਪਿਛਲੀ ਗੱਲ ਕੀ ਹੈ, ਜਦੋਂ ਮੀਡੀਆ ਪੱਖ ਲੈਣ ਦੀ ਕੋਸ਼ਿਸ਼ ਕਰਦਾ ਅਮੋਲਕ ਸਿੰਘ ਦਾ, ਤਾਂ ਉਹ ਹਰ ਵਾਰ ਇਹ ਗੱਲ ਕਹਿੰਦੇ ਨੇ ਮੇਰਾ ਗਮਦੂਰ ਧਿਰ ਨਾਲ ਕੁਝ ਵੀ ਨਹੀਂ, ਪਰ ਤੁਸੀਂ ਕਹਿੰਦੇ ਹੋ ਵੀ ਉਹ ਮਾਫੀ ਵੀ ਮੰਗਣਾ ਚਾਹੁੰਦੇ। ਅਸਲ ਕਾਰਨ ਕੀ ਹੈ, ਗੰਢ ਧੁੱਪ ਕਿੱਥੇ ਹੈ?
ਦੇਖੋ ਜੀ, ਗੰਢ ਧੁੱਪ ਇੱਥੇ ਹੈ ਕਿ ਇਹ ਗੱਲ ਗਮਦੂਰ ਕਹੀ ਜਾਵੇ, ਇਹ ਤਾਂ ਅਖਬਾਰਾਂ 'ਚ ਬਿਆਨ ਲੱਗੇ ਆ। ਜਿਹੜਾ ਆਪਣਾ ਹੈਗਾ ਟਰੱਕ ਯੂਨੀਅਨ ਦਾ ਪ੍ਰਧਾਨ ਹੈ, ਉਹਦੇ ਸੋਸ਼ਲ ਮੀਡੀਆ ਅਕਾਊਂਟ ਤੇ ਦੇਖੋ, ਇਹਦੇ ਦਫ਼ਤਰ ਦੇ ਵਿੱਚ ਮੀਟਿੰਗ ਹੋਈ ਹੈ, ਜਦੋਂ ਇਹ ਸਾਰਾ ਕੁਝ ਉਹਦੀ ਖਬਰਾਂ ਲੱਗੀਆਂ ਹੋਈਆਂ, ਉੱਥੇ ਗਮਦੂਰ ਵੀ ਵਿੱਚ ਬੈਠਾ ਹੋਇਆ, ਫਿਰ ਇਹ ਕਿਵੇਂ ਕਹਿ ਸਕਦਾ ਵੀ ਮਤਲਬ ਗਮਦੂਰ ਵੱਖਰਾ ਹੈਗਾ? ਇਸ ਕਰਕੇ ਜਾਣੀ ਗਮਦੂਰ ਨੂੰ ਠੇਕੇ ਦਿਵਾਉਣ ਵਾਲਾ, ਜਿਹੜੇ ਟਰੱਕ ਯੂਨੀਅਨ ਦੇ ਜਾਣੀ MLA Balkar Sidhu, ਇਹ ਆਪਣਾ ਅਮੋਲਕ ਸਿੰਘ, ਗੁਰਦਿੱਤ ਸੇਖੋਂ, ਇਹ ਇੱਕ ਤਰ੍ਹਾਂ ਨਾਲ ਤਿੰਨੇ MLA Gamdoor ਦੇ ਸਿਰ ਤੇ ਹੱਥ ਰੱਖਣ ਵਾਲੇ ਆ। ਇਹਨਾਂ ਤਿੰਨੇ ਐਮਐਲਏਆਂ ਦੀ ਛਤਰੀ ਆ ਜਾਣੀ ਗਮਦੂਰ ਨੂੰ। ਇਸ ਕਰਕੇ ਇਹ ਕਹਿ ਨਹੀਂ ਸਕਦੇ ਕਿ ਵੀ ਅਸੀਂ ਗਮਦੂਰ ਨਾਲ ਨਹੀਂ ਆਏ। ਤਾਂ ਚੋਰ ਮੰਨਦਾ ਨਹੀਂ ਹੁੰਦਾ ਵੀ ਮੈਂ ਚੋਰੀ ਕੀਤੀ ਆ। ਕਦੇ ਵੀ ਚੋਰ ਨਹੀਂ ਕਹਿੰਦਾ ਕਿ ਮੈਂ ਚੋਰੀ ਕੀਤੀ ਆ। ਚੋਰ ਤਾਂ ਜਾਣੀ ਉਦੋਂ ਹੀ ਮੰਨਦਾ ਜਦੋਂ ਲੋਕਾਂ ਨੇ ਉਹਦੇ ਅੱਗੇ ਸਬੂਤ ਰੱਖਦੇ ਆ ਤੇ ਉਹਦੇ ਤੇ ਡੰਡਾ ਚੜਦਾ ਹੈਗਾ। ਇਸ ਵਾਸਤੇ ਅਸੀਂ ਇਹ ਕਹਿੰਦੇ ਆ ਨਿਰਪੱਖ ਇਹਦੀ ਜਾਂਚ ਹੋ ਜੇ ਤੇ ਫਿਰ ਪਤਾ ਲੱਗ ਜੂਗਾ ਵੀ ਮਤਲਬ ਇਹਦਾ ਅਮੋਲਕ ਦਾ ਹੱਥ ਹੈਗਾ ਕਿ ਨਹੀਂ ਹੈਗਾ।
ਅੱਜ ਦੀ ਮੀਟਿੰਗ ਤੋਂ ਬਾਅਦ ਕਿੱਦਾਂ ਦਾ ਐਕਸ਼ਨ ਹੋਵੇਗਾ?
ਦੇਖੋ, ਐਕਸ਼ਨ ਪਹਿਲਾਂ ਵੀ ਹੋਏ ਆ, ਐਕਸ਼ਨ ਹੁਣ ਵੀ ਹੋਇਆ, ਹੁਣ ਵੀ ਜਥੇਬੰਦੀਆਂ ਕਰਦੀਆਂ ਹੈਗੀਆਂ, ਪਰ ਹੁਣ ਹਾਲਤ ਇਹ ਆ ਕਿ ਅਸੀਂ ਜਿਹੜੀ ਜਥੇਬੰਦੀ ਵੱਲੋਂ, ਐਕਸ਼ਨ ਕਮੇਟੀ ਵੱਲੋਂ ਮੀਟਿੰਗ ਕੀਤੀ ਗਈ ਹੈ, ਉਹ ਮੀਟਿੰਗ ਸਿਰਫ ਇਸ ਗੱਲ ਕਰਕੇ ਕੀਤੀ ਗਈ ਆ ਕਿ ਜਿਸ ਤਰ੍ਹਾਂ ਪਹਿਲਾਂ ਹੀ ਲੋਕਾਂ ਦੇ ਸ਼ੰਕੇ ਹੁੰਦੇ ਆ ਕਿ ਜਿਹੜੀ ਪੁਲਿਸ ਹੈ ਉਹ ਹਮੇਸ਼ਾ ਹੀ ਜਾਣੀ ਇੱਕ ਤਰ੍ਹਾਂ ਨਾਲ ਸਰਮਾਏਦਾਰੀ ਵਾਲੇ ਪਾਸੇ ਖੜਦੀ ਹੈ, ਉਹ ਲੋਕਾਂ ਦੀ ਸੇਵਾ ਦੇ ਵਿੱਚ ਨਹੀਂ ਖੜਦੀਗੀ। ਇੱਥੇ ਵੀ ਉਹਨਾਂ ਨੇ ਉਹੀ ਕੰਮ ਕੀਤਾ ਹੈਗਾ ਵੀ ਜਾਣੀ ਇੱਕ ਤਰ੍ਹਾਂ ਨਾਲ ਕਰਨੀ ਹੋਰ ਆ ਤੇ ਜਿਹੜੀ ਕਹਿਣੀ ਹੋਰ ਆ ਤੇ ਕਰਨੀ ਹੋਰ ਆ। ਇਸ ਵਾਸਤੇ ਜੋ ਉਹਨਾਂ ਨੇ ਅਸੀਂ ਬਾਰ-ਬਾਰ ਇਹ ਕਹਿਣ ਦੇ ਬਾਵਜੂਦ ਐਸਐਸਪੀ ਮੈਡਮ ਨਾਲ ਵੀ ਗੱਲ ਹੋਈ, ਡੀਸੀ ਮੈਡਮ ਵੀ ਵਿੱਚ ਸੀ, ਵੀ ਜਿਹੜਾ ਸਾਡੇ ਫੱਟੜ ਹੋਏ ਬੰਦੇ ਆ ਜਿਹਨਾਂ ਦੇ ਸ਼ਰੇ ਲੱਗੇ ਆ, ਜਾਣੀ ਉਹਨਾਂ ਦਾ ਬਿਆਨ ਲਿਖ ਕੇ ਉਹਨਾਂ ਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਜਿਹੜਾ ਕੀਤਾ ਜਾਵੇ ਜੋ ਗਮਦੂਰ ਤੇ ਕੀਤਾ ਹੋਇਆ। ਜਾਣੀ ਸਾਨੂੰ ਇਹ ਕਹਿ ਕੇ ਕਿ ਹਾਂ ਅਸੀਂ ਬਿਆਨ ਲੈ ਲਾਂਗੇ, ਬਿਆਨਾਂ ਤੇ ਪਰਚਾ ਦਰਜ ਕਰਾਂਗੇ ਮਜ਼ਦੂਰਾਂ ਦੇ ਤੇ, ਉਹ ਬਿਆਨ ਲੈ ਲੇ, ਪਰ ਉਹ ਤਰਮੀਮੇ ਦਾ ਜਿਹੜਾ ਤਰਤੀਮਾ ਬਿਆਨ ਹੈਗਾ ਇਹਨਾਂ ਦੀ ਭਾਸ਼ਾ ਮੁਤਾਬਕ ਉਹਦੇ ਚ ਜਾਣੀ FIR ਦੇ ਵਿੱਚ ਦਰਜ ਨਹੀਂ ਕੀਤਾ। ਉਹ ਦਰਜ ਨਾ ਕਰਨ ਕਰਕੇ ਉਹਦੀ ਪੁਲਿਸੀ ਪਾਰਟੀ ਰਹੀ ਆ ਤੇ ਪੁਲਿਸ ਪਾਰਟੀ ਨੇ ਜਾਣੀ ਉਹਨਾਂ ਨੂੰ ਬਚਾ ਲਿਆ ਇੱਕ ਤਰ੍ਹਾਂ ਨਾਲ। ਉਹਦੇ ਵਿੱਚ ਬਹੁਤ ਕਮੀਆਂ ਰੱਖੀਆਂ ਗਈਆਂ। ਇਸੇ ਤਰ੍ਹਾਂ ਹੀ ਜਿਹੜਾ ਉੱਥੇ ਮਤਲਬ ਸਰਕਾਰੀ ਵਕੀਲ ਭੁਗਤਿਆ ਹੈਗਾ, ਉਹ ਪੁਲਿਸ ਦੀ ਇੱਕ ਤਰ੍ਹਾਂ ਨਾਲ ਆਪੋਜੀਸ਼ਨ ਹੀ ਭੁਗਤਿਆ ਹੈਗਾ। ਇਸ ਵਾਸਤੇ ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰਾ ਕੁਝ ਵਿਕਿਆ ਹੋਇਆ ਤੇ ਹਾਈ ਕੋਰਟ ਤੋਂ ਜਿਹੜੀ ਜ਼ਮਾਨਤ ਮਿਲਣ ਦੇ ਵੱਡੇ ਕਾਰਨ ਇਹ ਆ ਕਿ ਜਿਹੜਾ ਮਤਲਬ SC/ST act ਲੱਗਿਆ ਹੋਇਆ ਜਾਂ ਉਹਦੇ ਚ ਕੁਲਦੀਪ ਜਿਹੜਾ ਭੈਣ ਜੀ ਦੇ ਘਰ ਵਾਲਾ ਸਰਪੰਚਣੀ ਦੇ, ਜਾਣੀ ਉਹਨਾਂ ਨੂੰ ਕੋਈ ਨੋਟਿਸ ਨਹੀਂ ਭੇਜਿਆ ਗਿਆ, ਉਹਨਾਂ ਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ ਵੀ ਭਾਈ ਤੁਸੀਂ ਵੀ ਹਾਜ਼ਰ ਹੋਵੋ, ਤੁਸੀਂ ਆਪਣਾ ਪੱਖ ਰੱਖੋ। ਇਸ ਕਰਕੇ ਇੱਕ ਪਾਸੜ ਫੈਸਲਾ ਕੀਤਾ ਗਿਆ ਹੈਗਾ। ਐਕਸ਼ਨ ਕਮੇਟੀ ਨੇ ਵਿਚਾਰ ਕੇ ਜਾਣੀ ਸੁਪਰੀਮ ਕੋਰਟ ਜਾਣ ਦਾ ਫੈਸਲਾ ਕੀਤਾ।
ਜੀ ਜੀ, ਹੁਣ ਤੁਸੀਂ ਕੀ ਹੋਰ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਵੀ ਅਸੀਂ ਪੰਚਾਇਤ ਮੈਂਬਰ ਜਿਹੜੇ ਤੁਸੀਂ ਚੁਣੇ ਹੋਏ ਪੰਚਾਇਤ ਮੈਂਬਰਾਂ ਤੇ ਸਾਰੇ ਮਤੇ ਪਾਏ ਹੋਏ ਆ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਆਪਦੀ 5 ਸਾਲਾਂ ਦੇ ਵਿੱਚ ਜੋ ਪਿੰਡ ਦੇ ਵਿੱਚ ਮਤੇ ਪਾਏ ਹੋਏ ਆ, ਅਸੀਂ ਲੋਕ ਟਾਲ ਚਮਾਉਣੀ ਸ਼ੁਰੂ ਕਰਨੀ ਸੀਗੀ। ਹੁਣ ਮੋਲਕ ਵੱਲੋਂ ਸਾਡੇ ਪਿੰਡ ਦੇ ਵਿੱਚ ਕੋਈ ਵੀ ਕੰਮ ਸ਼ੁਰੂ ਨਹੀਂ ਹੋਣ ਦਿੱਤਾ ਜਾ ਰਿਹਾ। ਜੋ ਪੰਚਾਇਤ ਮੈਂਬਰਾਂ ਤੇ ਉਹਨਾਂ ਨੂੰ ਵੀ ਉਹ ਕਰ ਰਿਹਾ ਹੈ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਵੀ ਬਹੁਤ ਤੁਸੀਂ ਸਿਆਣੇ ਬਜ਼ੁਰਗ ਹੈਗੇ, ਸਤਿਕਾਰਯੋਗ ਆ, ਵੀ ਤੁਸੀਂ ਸਾਡੇ ਨਾਲ ਰਲ ਕੇ ਪੰਚਾਇਤ ਸਾਰੀ ਕੰਮ ਕਰਾਂਗੇ ਆਪਾਂ, ਵੀ ਤੁਸੀਂ ਸਾਡੇ ਨਾਲ ਰਲ ਕੇ ਕੰਮ ਕਰੋ।
ਇਸ ਤੋਂ ਬਾਅਦ ਜਿਵੇਂ ਦੱਸਿਆ ਉਹਨਾਂ ਨੇ ਐਕਸ਼ਨ ਹੋਵੇਗਾ, ਵੱਡਾ ਐਕਸ਼ਨ, ਫਿਰ ਭੈਣੇ ਕਿੱਦਾਂ ਦਾ ਐਕਸ਼ਨ ਕਰੋਗੇ?
ਅਸੀਂ ਬਿਲਕੁਲ ਐਕਸ਼ਨ ਕਰਾਂਗੇ ਜੇ ਸਾਡੀ Sarpanchi ਵਾਸਤੇ ਕੋਈ ਇਹੋ ਜਿਹਾ ਕੁਛ ਕਰਦਾ, ਮੋਲਕ ਜਾਂ ਜੱਜੀ ਵਰਗੇ, ਗਮਦੂਰ ਵਰਗੇ, ਜੋ ਖੇਤਾਂ ਦੇ ਵਿੱਚ ਬੋਗੇ ਸਿੰਘ ਖੇਤਾਂ ਵਿੱਚ sarpanch ਬਣਿਆ, ਉਹਦੀ ਲੇਡੀ ਜੀ sarpanch ਆ ਤੇ ਉਹ Sarpanchi ਆਪ ਕਰਨੀ ਚਾਹੁੰਦਾ ਹੈਗਾ ਤੇ ਹੁਣ ਤੱਕ ਉਹ ਆਪ ਵੀ ਕਰਦਾ ਰਿਹਾ ਗਾ, ਤੇ ਅਸੀਂ ਉਹਨੂੰ ਕਹਿਣਾ ਚਾਹੁੰਦੇ ਆਂਗੇ ਵੀ ਇਹੋ ਜਿਹੀਆਂ ਹਰਕਤਾਂ ਤੋਂ ਤੂੰ ਬਾਜ਼ ਆ ਜਾ।
Safar Television ਤੋਂ ਜੋਤ ਗੱਲ ਕਰ ਰਿਹਾ ਜੀ।
ਹਾਂਜੀ ਜੋਤ ਜੀ।
ਜੀ, ਮੈਂ ਇੱਕ ਵੀਡੀਓ ਕਰਕੇ ਆਇਆ ਐਕਸ਼ਨ chandbhan ਐਕਸ਼ਨ ਕਮੇਟੀ ਦੀ ਇੱਕ ਮੀਟਿੰਗ ਸੀ ਫਰੀਦਕੋਟ ਦੇ ਵਿੱਚ, ਜਿੱਥੇ ਉਹ ਕਹਿੰਦੇ ਵੀ MLA ਅਮੋਲਕ ਸਿੰਘ ਦੇ ਕਹਿਣ ਤੇ ਜਿਹੜੀ ਸਰਪੰਚਨੀ ਹੈ chandbhan ਵਾਲੀ ਅਮਨਦੀਪ ਕੌਰ, ਉਹਨਾਂ ਨੂੰ ਖਾਰਜ ਕਰਕੇ ਨਵਾਂ ਪ੍ਰਬੰਧਕ ਲਗਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੇ MLA ਦੇ ਕਹਿ ਤੇ।
ਹਾਂਜੀ। ਓਕੇ ਜੀ। ਠੀਕ ਹੈ। ਹੂੰ। ਠੀਕ ਹੈ।
ਜੀ, ਇਸ ਸੰਬੰਧੀ ਕੀ ਕਹੋਗੇ ਜੀ?
ਵੇਖੇ ਵੇ, ਪਹਿਲੀ ਗੱਲ ਤਾਂ ਵੀਰੇ ਇਹ ਆ ਵੀ ਮੇਰੇ ਕੋਲੇ ਕੋਈ ਅਧਿਕਾਰ ਹੈ ਨਹੀਂਗਾ ਵੀ ਮੈਂ ਪ੍ਰਬੰਧਕ ਲਾ ਦਿਆਂ।
ਜੀ।
ਠੀਕ ਹੈ, ਇਹ ਪ੍ਰਸ਼ਾਸਨਿਕ ਮਸਲਾ ਹੁੰਦਾਗਾ, ਇਹ ਪ੍ਰਸ਼ਾਸਨ ਨੇ ਦੇਖਣਾ ਹੁੰਦਾ, ਮੈਂਬਰਾਂ ਨੇ ਦੇਖਣਾ ਹੁੰਦਾ ਕੀ ਕਰਨਾ ਕੀ ਨਹੀਂ।
ਜੀ।
ਬਾਕੀ ਇਹਦੇ ਬਾਰੇ ਮੈਨੂੰ ਗਿਆਨ ਵੀ ਹੈ ਨਹੀਂਗਾ ਵੀ ਇਹੋ ਜਿਹਾ ਕੋਈ ਮਸਲਾ ਹੋਇਆ।
ਜੀ, ਉਹ ਸਰ ਇਹ ਵੀ ਕਹਿੰਦੇ ਨੇ ਵੀ ਤੁਹਾਡਾ ਪੀਏ ਉੱਥੇ ਗਿਆ, ਤੁਹਾਡੇ ਗੋਬਿੰਦ ਸਿੰਘ ਵਾਲੀਆ ਸਾਹਿਬ ਉੱਥੇ ਗਏ ਨੇ ਤੇ chandbhaan ਪਿੰਡ ਦੇ ਵਿੱਚ।
ਕਿੱਥੇ? ਨਹੀਂ, ਕਦੇ ਵੀ ਨਹੀਂ ਗਏ ਉਹ।
ਜੀ।
ਪਹਿਲੀ ਦੂਜੀ ਗੱਲ, ਪਿੰਡ ਹਲਕਾ ਮੇਰਾ ਬਈ, ਕਿਤੇ ਵੀ ਜਾ ਸਕਦੇ ਆ ਬੰਦੇ।
ਜੀ।
ਦੂਜੀ ਗੱਲ ਇਹ ਆ, ਇਸ ਮਸਲੇ ਵਾਸਤੇ ਕੋਈ ਵੀ ਕਿਤੇ ਨਹੀਂ ਗਿਆ ਗਾ।
ਜੀ।
ਤੇ ਨਾ ਹੀ ਮੈਨੂੰ ਲੱਗਦਾ ਪਿਛਲੇ ਦਿਨਾਂ 'ਚ ਵੀ ਨਹੀਂ ਗਏ ਹੋਣੇ।
ਤੁਹਾਡੇ ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਕੋਈ ਕੁਲਦੀਪ ਸਿੰਘ, ਉਹਨਾਂ ਨੂੰ ਪ੍ਰਬੰਧਕ ਲਾਇਆ ਜਾ ਰਿਹਾ, ਉਹ ਇਹ ਕਹਿੰਦੇ ਨੇ। ਜੀ।
ਬਾਈ ਜੇ ਸਾਡਾ ਆਮ ਆਦਮੀ ਪਾਰਟੀ ਦਾ ਕੋਈ ਕੁਲਦੀਪ ਸਿੰਘ ਪ੍ਰਬੰਧਕ ਲੱਗ ਗਿਆ ਤਾਂ ਮੈਂ ਸਿਆਸਤ ਛੱਡ ਦੂੰਗਾ।
ਜੀ। ਜੀ ਸਰ।
ਠੀਕ ਹੈ ਜੀ।
ਜੀ ਜੀ ਜੀ।
ਠੀਕ ਹੈ ਜੀ।
ਓਕੇ ਸਰ, ਸ਼ੁਕਰੀਆ ਤੁਸੀਂ ਪੱਖ ਦਿੱਤਾ ਜੀ, ਮਿਹਰਬਾਨੀ ਜੀ।
ਠੀਕ ਹੈ ਜੀ, thank you. ਕੋਈ ਗੱਲ।
Okay sir.